ਇਸ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਤੜਕਸਾਰ ਸਰਬਨ ਸਿੰਘ ਪੰधेਰ ਸ਼ੰਭੂ ਬਾਰਡਰ ਤੋਂ ਲਾਈਵ ਹੋਏ ਨੇ ਵੱਡੀ ਮੀਟਿੰਗ ਕੀਤੀ ਗਈ ਬਾਕੀ ਜੋ ਕਿਸਾਨ ਉਹਨਾਂ ਦੇ ਕੋਲ ਬੈਠੇ ਸੀ ਕਿਸਾਨ ਆਗੂ ਬੈਠੇ ਸੀ ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਵਿਚਾਰ ਚਰਚਾ ਕਰਨ ਤੋਂ ਬਾਅਦ ਅੱਗ ਬੋਲੇ ਹੁੰਦੇ ਹੋਏ ਨਜ਼ਰ ਆਏ ਸਰਬਨ ਸਿੰਘ ਪੰधेਰ ਤੜਕਸਾਰ ਆਖਰ ਕਿਉਂ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਏ ਕਿਉਂ ਇੰਨੇ ਤਤੇ ਹੋਏ ਸਰਕਾਰ ਦੇ ਉੱਤੇ ਆਖਰ ਕਿਹੜੇ ਵੱਡੇ ਐਲਾਨ ਕਰ ਦਿੱਤੇ ਸਰਬਨ ਸਿੰਘ ਪੰਦੇੜ ਦੇ ਬਨੋ ਸ਼ੰਭੂ ਬਾਰਡਰ ਦੀ ਸਟੇਜ ਤੋਂ ਅੱਜ ਹੋਰ ਵੀ ਵੱਡੇ ਐਲਾਨ ਹੋਣਗੇ ਪਰ ਉਸ ਤੋਂ ਪਹਿਲਾਂ ਹੀ ਤੜਕੇ ਹੀ ਹੈੱਡ ਕੁਆਰਟਰ ਜਿਹੜਾ ਬਣਾਇਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ ਉਸ ਦੇ ਵਿੱਚ ਬੈਠ ਕੇ ਸਰਬਨ ਸਿੰਘ ਪੰਦੇੜ ਦੇ ਵੱਲੋਂ ਸਿੱਧੀ ਚੇਤਾਵਨੀ ਸਰਕਾਰ ਨੂੰ ਦਿੱਤੀ ਤੇ ਵੱਡੇ ਐਲਾਨ ਕਰ ਦਿੱਤੇ ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਅਸੀਂ 13000 ਦੇ 13000 ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਵੀ ਦੇਖੋ ਇਹ ਗੱਲ ਆ ਰਹੀ ਹੈ ਵੀ ਮੋਦੀ ਸਰਕਾਰ ਬਜੇਦਿਆ ਮੋਦੀ ਸਰਕਾਰ ਬਜੇਦਿਆ ਅਰ ਮੋਦੀ ਸਰਕਾਰ ਜਿਹੜੀ ਆਹੋ ਗੱਲ ਨਹੀਂ ਮੰਨੂਗੀ ਸਾਡੀ ਇਹ ਸਮਝ ਨਹੀਂ ਹੈਗੀ ਅਸੀਂ ਨਹੀਂ ਇਹ ਸਮਝਦੇ ਹੈਗੇ ਮੋਦੀ ਸਰਕਾਰ ਕੋ ਮਸਲੇ ਹੱਲ ਨਹੀਂ ਕਰਾਇਆ ਜਾ ਸਕਦੇ ਸੰਭਵ ਆ ਹੁੰਦਾ ਵੀ ਕੀ ਕਰੀਏ ਵੀ ਕੀ ਲੋੜ ਆ ਵੀ ਕਿਵੇਂ ਮਸਲੇ ਹੱਲ ਹੋ ਜਾਣ ਇੱਕ ਤਾਂ ਹੈਗਾ ਵੀ ਜਿੱਦਨ ਪੰਜਾਬ ਬੰਦ ਹੋਇਆ ਸੀਗਾ ਉਦੋਂ ਦਿੱਲੀ ਨੂੰ ਕੰਬੜੀ ਛੜੀ ਸੀ ਵੀ ਜਿੰਨਾ ਬਾਰੇ ਦਿੱਲੀ ਪ੍ਰਚਾਰ ਕਰਦੀ ਰਹੀ ਵੀ ਤੁਹਾਡੇ ਨਾਲ ਸ਼ਹਿਰੀ ਨਹੀਂ ਹੈਗੇ ਦੁਕਾਨਦਾਰ ਨਹੀਂ ਹੈਗੇ ਮਲਾਜ਼ਮ ਨਹੀਂ ਹੈਗੇ ਵਿਦਿਆਰਥੀ ਨਹੀਂ ਹੈਗੇ ਕਿਸਾਨ ਮਜ਼ਦੂਰੀ ਜੇ ਥੋੜਾ ਇੱਕ ਵੱਡਾ ਹਿੱਸਾ ਵਿਰੋਧ ਕਰਦਾ ਉਹ ਗੱਲਾਂ ਖਤਮ ਹੋ ਗਈਆਂ ਜਦੋਂ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਕੇ ਇਹ ਸਵਸ਼ਤ ਕਰ ਦਿੱਤਾ ਵੀ ਭਾਈ ਅਸੀਂ ਇਕੱਠੇ ਆਂ ਔਰ ਖੇਤੀਬਾੜੀ ਸੈਕਟਰ ਹੀ ਪੰਜਾਬੀਆਂ ਦਾ ਜੜਾ ਵਾ ਉਹ ਖਜ਼ਾਨਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਜਿਦਨਾ ਪੰਜਾਬ ਚੱਲਦਾ ਹੈਗਾ ਵਾ ਔਰ ਅਰਸੀ ਸਾਰੇ ਇਕੱਠੇ ਹੋ ਕੇ ਲੜ ਰਹੇ ਆ ਉਦੋਂ ਦਿੱਲੀ ਨੂੰ ਫਿਕਰ ਪੈ ਗਿਆ ਇਹ ਤੋਂ ਕਹਾ ਹੁਣ ਤੁਸੀਂ ਦੇਖੋ ਉੱਤਰ ਭਾਰਤ ਦੇ ਵਿੱਚ ਲਹਿਰ ਵੱਜ ਰਹੀ ਆ ਚਾਹੇ ਰਾਜਸਥਾਨ ਹੋਵੇ ਚਾਹੇ ਜੁਪੀ ਹੋ ਚੋ ਅਸੀਂ 13000 ਦੇ 13000 ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਦੇਖੋ ਇਹ ਗੱਲ ਆ ਰਹੀ ਆ ਵੀ ਮੋਦੀ ਸਰਕਾਰ ਬਜੇਦਿਆ ਮੋਦੀ ਸਰਕਾਰ ਬਜੇਦਿਆ ਔਰ ਮੋਦੀ ਸਰਕਾਰ ਜਿਹੜੀ ਆਹੋ ਗੱਲ ਨਹੀਂ ਮੰਨੂਗੀ ਸਾਡੀ ਸਮਝ ਨਹੀਂ ਹੈਗੀ ਅਸੀਂ ਨਹੀਂ ਇਹ ਸਮਝਦੇ ਹੈਗੇ ਕਿ ਮੋਦੀ ਸਰਕਾਰ ਕੋ ਮਸਲੇ ਹੱਲ ਨਹੀਂ ਕਰਾਇਆ ਜਾ ਸਕਦੇ ਸੰਭਵ ਹੈ ਹੁੰਦਾ ਵੀ ਕੀ ਕਰੀਏ ਵੀ ਕੀ ਲੋੜ ਆ ਵੀ ਕਿਵੇਂ ਮਸਲੇ ਹੱਲ ਹੋ ਜਾਣ ਇੱਕ ਤਾਂ ਹੈਗਾ ਕਿ ਜਿੱਦਨ ਪੰਜਾਬ ਬੰਦ ਹੋਇਆ ਸੀਗਾ ਉਦੋਂ ਦਿੱਲੀ ਨੂੰ ਕੰਪਨੀ ਛੜੀ ਸੀਗੀ ਵੀ ਜਿੰਨਾ ਬਾਰੇ ਦਿੱਲੀ ਪ੍ਰਚਾਰ ਕਰਦੀ ਰਹੀ ਵੀ ਤੁਹਾਡੇ ਨਾਲ ਸ਼ਹਿਰੀ ਨਹੀਂ ਹੈਗੇ ਦੁਕਾਨਦਾਰ ਨਹੀਂ ਹੈਗੇ ਮਲਾਜ਼ਮ ਨਹੀਂ ਹੈਗੇ ਵਿਦਿਆਰਥੀ ਨਹੀਂ ਹੈਗੇ ਕਿਸਾਨ ਮਜ਼ਦੂਰੀ ਜੇ ਥੋੜਾ ਇੱਕ ਵੱਡਾ ਹਿੱਸਾ ਵਿਰੋਧ ਕਰਦਾ ਉਹ ਗੱਲਾਂ ਖਤਮ ਹੋ ਗਈਆਂ ਜਦੋਂ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਕੇ ਇਹ ਸਵਸ਼ਤ ਕਰ ਦਿੱਤਾ ਵੀ ਭਾਈ ਅਸੀਂ ਇਕੱਠੇ ਆਂ ਔਰ ਖੇਤੀਬਾੜੀ ਸੈਕਟਰ ਹੀ ਪੰਜਾਬੀਆਂ ਦਾ ਜੜਾ ਵਾ ਉਹ ਖਜ਼ਾਨਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਔਰ ਅਰਸੀ ਸਾਰੇ ਇਕੱਠੇ ਹੋ ਕੇ ਲੜ ਰਹੇ ਉਦੋਂ ਦਿੱਲੀ ਨੂੰ ਫਿਕਰ ਪੈ ਗਿਆ ਇਹ ਤੋਂ ਕਹਾ ਹੁਣ ਤੁਸੀਂ ਦੇਖੋ ਉੱਤਰ ਭਾਰਤ ਦੇ ਵਿੱਚ ਲਹਿਰ ਵੱਜ ਰਹੀ ਆ ਚਾਹੇ ਰਾਜਸਥਾਨ ਹੋਵੇ ਚਾਹੇ ਜੁਪੀ ਹੋਵੇ ਚਾਹੇ ਹਰਿਆਣਾ ਹੋਵੇ ਪੂਰੇ ਭਾਰਤ ਵਿੱਚ ਜਾ ਰਹੀਆਂ ਜਾਖੜ ਦਾ ਬਿਆਨ ਇਸ ਗੱਲ ਦਾ ਤਸਦੀਕ ਕਰਦਾ ਜਦੋਂ ਜਾਖੜ ਇਹ ਬੋਲਦਾ ਵੀ ਭਾਈ ਐਮਐਸਪੀ ਦਾ ਪੰਜਾਬ ਨੂੰ ਨੁਕਸਾਨ ਹੋ ਜੂ ਕਿਵੇਂ ਭਾਈ ਅਸਲ ਨੂੰ ਉਹਨੂੰ 나ਗਪੁਰੋਂ ਦੇਸ਼ ਆਇਆ ਵੀ ਪੰਜਾਬੀਆਂ ਨੂੰ ਪਾੜ ਆ ਪਹੁੰਚੋ ਦੀ ਇਹ ਇਕੱਠੇ ਹੋ ਗਈ। ਇਹ ਦੇਸ਼ ਲੈਵਲ ਤੇ ਜੇ ਚਲਾ ਗਿਆ ਅੰਦੋਲਨ ਤੇ ਅੰਦੋਲਨ ਜਿੱਤ ਜਾਣਾ ਉਹਨਾਂ ਲੱਗਦਾ ਚਲ ਪੰਜਾਬ ਵੀ ਹਿਮਾਚਲ ਵੀ ਹਰਿਆਣਾ ਵੀ ਦਿੱਲੀ ਵੀ ਪਾ ਲੋ ਕਿੰਨੀਆਂ ਉਹ ਕਹਿਣਗੇ ਪ੍ਰੀਟੀਕਲੀ ਪੰਜੀ ਸੀਟਾਂ ਦਾ ਜਿਹੜਾ ਵਾ ਉਹ ਨੁਕਸਾਨ ਹੋ ਜਾਊਗਾ ਐ ਸੋਚਦੀ ਆ ਸਰਕਾਰ। ਹੁਣ ਜਦੋਂ ਅਸੀਂ ਦੇਸ਼ ਦੀ ਲੜਾਈ ਲੜ ਰਹੇ ਹਾਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ। ਤੋ ਉਹਦੇ ਚ ਉਹਨੂੰ ਲੱਗਦਾ ਵੀ ਇਹ 542ਾਂ ਤੇ ਜਾ ਰਹੇ ਆ ਬਈ ਇਹ ਤਾਂ ਇਹ ਤਾਂ ਹੁੰਜ ਦੇਣ ਕੇ ਦੇਸ਼ ਦੀ ਸੱਤਾ ਉਹ ਸੱਤਾ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਮੰਨ ਰਹੀ ਤੋ ਇਸ ਕਰਕੇ ਅੱਜ ਜਿਹੜਾ ਟਾਰਗੇਟ ਆ ਇੱਕ ਤਾਂ ਠੀਕ ਆ ਅਸੀਂ ਘਰਾਂ ਨਾਲ ਜੁੜੇ ਹੋਏ ਆ ਸਾਨੂੰ ਲੱਗਦਾ ਠੀਕ ਆ ਮਨੁੱਖ ਨੂੰ ਆਪਦੀ ਘਰ ਦੀ ਜ਼ਿੰਮੇਵਾਰੀ ਕਦੀ ਨਹੀਂ ਛੱਡਣੀ ਚਾਹੀਦੀ ਇਹ ਠੀਕ ਆ ਪਰ ਜੇ ਅਸੀਂ ਪੰਜਾਬ ਬਚਾਉਣਾ ਦੇਸ਼ ਲਈ ਲੜਨਾ ਤਾਂ ਇਹ ਜ਼ਿੰਮੇਵਾਰੀਆਂ ਦੀ ਕੁਰਬਾਨੀ ਕਿਤੇ ਦੇਣੀ ਪੈਣੀ ਹੈ ਇੱਕ ਜ਼ਿੰਮੇਵਾਰੀਆਂ ਦੀ ਕੁਰਬਾਨੀ ਦਿੱਤੇ ਬਗੈਰ ਅੰਦੋਲਨ ਸ਼ਾ ਜਿੱਤਿਆ ਨਾ ਜਾਵੇ ਸਾਰਾ ਪਰਿਵਾਰ ਨਹੀਂ ਪਰਿਵਾਰ ਦਾ ਇੱਕ ਜੀ ਗੁਰੂ ਸਾਹਿਬ ਦੀ ਸਾਰੀ ਜ਼ਿੰਦਗੀ ਦੇਖ ਲਈਏ ਜਿਵੇਂ ਹੁਣ ਸਰਮਾਇਅਦਾਰੀ ਦਾ ਯੋਗ ਹੈ ਸਰਮਾਇਅਦਾਰੀ ਦੇ ਯੋਗ ਵਿੱਚ ਇਹ ਚੀਜ਼ਾਂ ਭਾਰੂ ਨੇ ਅੱਜ ਕੱਲ ਵੱਡੇ ਲੋਕਾਂ ਨੂੰ ਲੋਕ ਉਹਦੇ ਪੈਸੇ ਤੋਂ ਉਹਦੇ ਕਾਰੋਬਾਰ ਤੋਂ ਔਰ ਇਹਨਾਂ ਚੀਜ਼ਾਂ ਤੋਂ ਜਾਣਦੇ ਆ ਜਾਂ ਇਸ ਵੇਲੇ ਮੌਕੇ ਦੀ ਸੱਤਾ ਦੇ ਵਿੱਚ ਉਹਦਾ ਅਹੁਦਾ ਕੀ ਆ ਕੋਈ ਐਮਐਲਏ ਆ ਕੋਈ ਮੰਤਰੀ ਆ ਕੋਈ ਵੱਡਾ ਪ੍ਰਧਾਨ ਮੰਤਰੀ ਆ ਜੋ ਵੀ ਹੋਣ ਇਹ ਚੀਜ਼ਾਂ ਤੋਂ ਲੋਕ ਜਾਲਾ ਜਾਣਦੇ ਨੇ ਪਰ ਗੁਰੂ ਸਾਹਿਬ ਨੇ ساری ਉਮਰ ਇਹ ਚੀਜ਼ਾਂ ਨਹੀਂ ਕਦੀ ਖੱਟੀਆਂ ਨਾ ਉਹਨਾਂ ਨੂੰ ਕੋਈ ਬੈਂਕ ਬੈਲੈਂਸ ਨਾ ਜਾਂਦਾ ਤੇ ਇੰਨੇ ਅਰਬ ਰੁਪਏ ਗੁਰੂ ਸਾਹਿਬ ਦੇ ਫਲਾਣੇ ਬੈਂਕ ਚ ਜਮਾ ਸੀ ਨਾ ਕੋਈ ਜਾਇਦਾਦ ਕਰਕੇ ਜਾਣਦਾ ਵੀ ਇੰਨੀ ਜਾਇਦਾਦ ਇਕੱਠੀ ਕਰਕੇ ਗਏ ਆ ਨਾ ਕੋਈ ਫਲਾਣੀ ਸੱਤਾ ਰਾਜਪਾਗ ਫਲਾਣਾ ਲੈ ਲਿਆ ਉਹਦੇ ਲਈ ਜਾਣਦੇ ਆ ਗੁਰੂ ਸਾਹਿਬ ਲੋਕਾਂ ਲਈ ਸ਼ਗਰਸ਼ੀਲ ਰਹੇ ساری ਉਮਰ ਉਹਦੇ ਲਈ ਜਨਤਾ ਜਾਣਦੀ ਹੈ ਗੁਰੂ ਸਾਹਿਬ ਨੇ ਆਮ ਜਨਤਾ ਲਈ ਕੁਰਬਾਨੀ ਦਿੱਤੀ ਹੈ ਪੂਰੇ ਪਰਿਵਾਰ ਸਮੇਤ ਉਹਦੇ ਲਈ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਹਰ ਗੁਰੂ ਸਾਹਿਬਾਨ ਨੇ ਇੱਕ ਮਨੁੱਖਤਾ ਦੇ ਕਲਿਆਣਤਾ ਵਾਸਤੇ ਇੱਕ ਫਲਸਫਾ ਦੁਨੀਆਂ ਨੂੰ ਦਿੱਤਾ ਹੈਗਾ ਜਿਹੜੇ ਰਾਹ ਤੇ ਚੱਲ ਕੇ ਸਾਡਾ ਜੀਵਨ ਸਫਲ ਹੋ ਸਕਦਾ ਇਸ ਕਰਕੇ ਦੁਨੀਆਂ ਜਾਣਦੀ ਗੁਰੂ ਸਾਹਿਬ ਨੂੰ ਇਹਦਾ ਮਤਲਬ ਗੁਰੂ ਸਾਹਿਬ ਨੇ ਜਿਹੜਾ ਰਾਹ ਵਿਖਾਲਿਆ ਉੱਤੇ ਕਟੁਕੜ ਚੱਲਣ ਦਾ ਯਤਨ ਕਰੀਏ ਗੁਰੂ ਸਾਹਿਬਾਨ ਨੇ ਬੇਸ਼ੱਕ ਕਬੀਲਦਾਰੀ ਜ਼ਿੰਦਗੀਆਂ ਚ ਵੀ ਆਪਦੇ ਫਰਜ਼ ਨਿਭਾਏ ਹੈਗੇ ਇਹ ਨਹੀਂ ਅਸੀਂ ਕਹਿੰਦੇ ਤੋਂ ਇਸ ਕਰਕੇ ਅਸੀਂ ਜਦੋਂ 헤ਠਾਂ ਵਿਚਰਦੇ ਆ ਜਿਹੜੇ ਸਮੱਸਿਆਵਾਂ ਹੁੰਦੀਆਂ ਸਾਨੂੰ ਵੀ ਇਹ ਸੱਚ ਹੈ ਵੀ ਸਮਾਜ ਚ ਰਹਿਨੇ ਵਿਆਹ ਵੀ ਆਉਣੇ ਆ ਸਮਾਜ ਚ ਰਹਿ ਰਹੇ ਆ ਮਰਨੇ ਵੀ ਆਉਣੇ ਆ ਸਮਾਜ ਚ ਰਹਿ ਹੋਰ ਤੋਂ ਦੋ ਗੱਲਾਂ ਹੁੰਦੀਆਂ ਇੱਕ ਹੁੰਦੀ ਮਨੁੱਖ ਦੀ ਐਮਰਜੈਂਸੀ ਵੀ ਐਮਰਜੈਂਸੀ ਜਾਣਾ ਪੈਂਦਾ ਇੱਕ ਹੁੰਦੀ ਆ ਵੀ ਚੱਲ ਸਰ ਸਕਦਾ ਵਾ ਇੱਥੇ ਸਾਰਿਆ ਜਾ ਸਕਦਾ ਤੋਂ ਜੇ ਅਸੀਂ ਤੁਸੀਂ ਨਿੱਕੇ ਨਿੱਕੇ ਕੰਮਾਂ ਦੀ ਕੁਰਬਾਨੀ ਨਹੀਂ ਦਿੰਦੇ ਇਸ ਕਰਕੇ ਮੋਦੀ ਵੀਰ ਦਾ ਸਾਡੇ ਗੜੀ ਪਸ ਉਹ ਉਹਨੂੰ ਲੱਗਦਾ ਵੀ ਹਜੇ ਉਲਝਾਅ ਵਾਕੇ ਨੇ ਕਿਤੇ ਇਸ ਕਰਕੇ ਇਹ ਛੋਟੇ ਕੰਮਾਂ ਦੀ ਕੁਰਬਾਨੀ ਦੇ ਕੇ ਜੇ ਲਹਿਰ ਨੂੰ ਸਮਰਪਿਤ ਹੋਏ ਜਾਂ ਗੁਰੂ ਸਾਹਿਬ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਖੈ ਕੋ ਕਿਹੜਾ ਵੀ ਮੋਦੀ ਸਰਕਾਰ ਸਾਡੇ ਗੜੀ ਹਟ ਜੂਗੀ ਕਿਹੜਾ ਸਾਡੇ ਹੱਕ ਨਾ ਦੇਊਗਾ ਤਾਂ ਇਸ ਕਰਕੇ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਹਰ ਜੀ ਨੂੰ ਇੱਕ ਜੀ ਨੂੰ ਬਈ ਆਉਣਾ ਪੈਣਾ ਹੈ ਅੰਦੋਲਨ ਦੇ ਵਿੱਚ ਫਿਰ ਵੇਖੋ ਕਿਦਾਂ ਮੋਦੀ ਗੋਡਿਆਂ ਪਰ ਕਰ ਲੈਨੇ ਅਰ ਅੱਜ ਅਸੀਂ ਸਿਰ ਕਹਿਨੇ ਆਂ ਵੀ ਜੇ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਆ ਜੇ ਸ਼ੰਭੂ ਤੇ ਜ਼ਿਆਦਾ ਨਹੀਂ ਵੀ ਮੰਗਦੇ ਇੱਕ ਟਰਾਲੀ ਦੇਖੋ ਕੀ ਬਣਾਉਨੇ ਹੈਗੇ ਤਾਂ ਜੇ ਅੰਦੋਲਨ ਜਿਤਨਾ ਸਿਰ ਗਿਣਦੀ ਹੁੰਦੀ ਸਿਆਸਤ ਵੀ ਕਿੰਨੇ ਸਿਰ ਆ ਇਹਨਾਂ ਦੇ ਨਾਲ ਤੇ ਪ੍ਰੈਸ਼ਰ ਬਣਦਾ ਹੁੰਦਾ ਇਸ ਕਰਕੇ ਸਾਡੀ ਬੇਨਤੀ ਹੈ ਅੰਦੋਲਨ ਕੋ ਵੱਡਾ ਮਸਲਾ ਨਹੀਂ ਜਿੱਤ ਲਾਂਗੇ ਪੰਜਾਬ ਜਿਸ ਕਿਸਮ ਦੀ ਸੰਘਰਸ਼ ਪੰਜਾਬ ਦੇਊਗਾ ਹਰਿਆਣਾ ਨੇ ਉਸੇ ਕਿਸਮ ਦਾ ਦੇਣਾ ਅਸੀਂ ਜਾਣਦੇ ਹਰਿਆਣਾ ਉੱਥੋਂ ਉੱਤਰ ਭਾਰਤ ਤੋਂ ਉੱਤਰ ਭਾਰਤ ਤੋਂ ਠੂ ਪੂਰਾ ਭਾਰਤ ਤੋਂ ਠੂ ਤੇ ਨਹੀਂ ਰੋਕ ਸਕਦੇ ਸਾਨੂੰ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ਾਂ ਦੇ ਐਲਾਨ ਵੀ ਹੋ ਰਹੇ ਸਾਡੀ ਬੇਨਤੀ ਆ ਪੰਜਾਬੀਆਂ ਨੂੰ ਬਈ ਹਰ ਪਿੰਡ ਦੇ ਵਿੱਚੋਂ ਇੱਕ ਟਰਾਲੀ ਇੱਕ ਟਰਾਲੀ ਸ਼ੰਭੂ ਮੋਰਚਾ ਹੋਵੇ ਚਾਹੇ ਸਾਡੇ ਚੱਲ ਰਹੇ ਹੋਰ ਨਾ ਬਾਰਡਰਾਂ ਤੇ ਮੋਰਚੇ ਹੋਣ ਚਾਹੇ ਖਡੌਰੀ ਹੋਵੇ ਰਤਨਪੁਰਾ ਹੋਵੇ ਜਾਨੀ